ਲਓ ਜੀ, ਆਪਣੀ ਦੂਜੀ ਪਾਰਟੀ ਵੀ ਆ ਗਈ। ਪਿੰਡ ਵਾਲੇ, ਉਹ ਪਿੰਡ ਵਾਲੇ ਕਹਿੰਦੀ ਅਵਤਾਰ ਹੋਰੀ ਆ। ਚੱਕੋ ਮੰਜਾ ਯਾਰ, ਟਾਈਮ ਤੇ ਮੰਜਾ ਚੱਕਣ ਡੇ ਤੁਸੀਂ। ਅਵਤਾਰ ਤੇ ਦਮੂ ਵੀ ਆ ਗਏ। ਲਓ ਜੀ, ਸਾਡੀ ਪਾਰਟੀ ਪਹੁੰਚ ਚੁੱਕੀ ਆ।
ਹਾਂਜੀ।
ਇਹ ਹੁਣ ਕਿੱਥੇ ਲਾਊਗਾ?
ਇਹ ਕਹਿੰਦਾ ਮੈਂ ਲਾਉਂਗਾ, ਤੁਹਾਨੂੰ ਲਾਉਣੀ ਨਹੀਂ ਕਹਿੰਦਾ।
ਅੱਛਾ, ਵੇਖਿਓ, ਵਾਕਈ ਸਹੀ ਗੱਲ ਹੈ। ਦੇਖੀ ਰਾਜੇ।
ਜਾਣ ਦੇ, ਥੋੜੀ ਜਾਣ ਦੇ। ਬਸ ਠੀਕ ਆ, ਚਲੋ ਹੁਣ।
ਸ਼ੈਫ ਬੈਠਾ ਵਿਚਾਰੇ ਨੂੰ ਕੱਪੜੇ ਲਾਉਣ ਦੀ ਹਿੰਮਤ ਨਹੀਂ ਹੋਈ ਹੈਗੀ।
ਰੋਟੀ ਪਾਣੀ ਖਾ ਕੇ ਤੇ ਅਸੀਂ ਬਹਿ ਗਏ ਸੀ ਇੱਥੇ ਹੀ, ਤੇ ਇੱਧਰ ਬੰਦੇ ਕੁਝ ਬਿਜ਼ੀ ਵਿਚਾਰੇ ਲੈਪਟਾਪ ਤੇ, ਕੁਝ ਇੱਧਰ ਲੱਗੇ ਹੋਏ ਨੇ।
ਨਹੀਂ, ਉਹ ਮਾਈਂਡ ਰਿਫਰੈਸ਼ ਕਰਨ ਦੇ ਨੇ ਹੁਣ ਆਪਣਾ।
ਰਿਫਰੈਸ਼ ਕਰਨ ਦੇ ਤੇ ਆਪਣੀ ਲਓ ਅਮਰੂਤੀ ਵਾਲੀ ਪਾਰਟੀ ਦਿਖਾਇਓ ਬਾਹਰ।
ਜਿੱਦਾਂ ਮੈਂ ਇਹ ਜਿੱਦਾਂ ਉਹਨਾਂ ਨੇ ਮੇਰੇ ਵਲੌਗ 'ਚ ਵੇਖਿਆ ਹੋਣਾ ਨਾ, ਭਾਂਡੇ ਧੋਂਦੀ ਨੇ ਡਰਿੰਕ ਪੀਤੀ ਸੀ ਤੇ ਪਹਿਲਾਂ ਮਾਈਂਡ ਫਰੈਸ਼ ਕੀਤਾ, ਫੇਰ ਮੈਂ ਭਾਂਡੇ ਮਾਂਜੇ।
ਕਿੱਡਾ ਅੱਖਰ। ਹਾਂ, ਲਓ ਜੀ, ਅੱਜ ਨਾ ਓਲ ਬੋਤਲ ਵੀ ਆ ਗਈ ਅਗਨ।
ਓਯੋ, ਇਹ ਕਿਹੜੀ ਖੁਸ਼ੀ 'ਚ?
ਪਾਕਿਸਤਾਨ ਵਾਲੇ ਭੈਣ ਭਰਾ ਬੋਤਲ ਮੰਗਵਾਈ ਸੀ ਰਾਜੇ ਨੇ।
ਅੱਛਾ, ਅੱਜ ਖਰੇ ਉਤਰੇ, ਅੱਧੇ ਘੰਟੇ ਗਿਆ ਸੀ, ਅੱਧੇ ਘੰਟੇ ਚ ਆ ਗਏ। ਛੱਡ ਕੇ ਆ ਗਿਆ ਸਾਰਾ ਕੁਝ ਵੀ ਤੁਸੀਂ ਰੋਟੀ ਖਾਣੀ ਹੈ। ਉਹਨਾਂ ਨੇ ਖਾ ਲਈ ਫਿਰ।
ਅਸੀਂ ਤਾਂ ਖਾ ਲਈ ਰੋਟੀ, ਅਸੀਂ ਤੁਹਾਨੂੰ
ਉਹ ਕਹਿੰਦਾ ਛੇਤੀ ਕਰ, ਕਹਿੰਦਾ ਭਾਵੇਂ ਸਵੇਰੇ ਲੈ ਜਾਵਾਂਗੇ, ਹੁਣ ਛੱਡ ਪਰਾਂ, ਕਹਿੰਦਾ ਤੂੰ ਚੱਲ ਕੇ ਰੋਟੀ ਖਾਣੀ ਕੋਲਡ ਡਰਿੰਕ ਦੀ।
ਪਤਾ ਕੀ ਫਿਰ ਵਿਚਾਰੇ
ਹੋਰ ਤੂੰ ਖਾਈ ਫਿਰ। ਉਹ ਰਾਜਾ ਕਹਿੰਦੇ ਜੀ ਕਰਨ ਦਿਆ ਸੀ ਪੀਣ ਨੂੰ।
ਕੋਲਡ ਡਰਿੰਕ ਰਾਜਾ ਮੰਗਣ ਡਿਆ। ਅਵਤਾਰ, ਹੁਣ ਕੁਛ ਨਹੀਂ ਪਤਾ ਲੱਗਣ ਡਿਆ ਕੌਣ ਅਵਤਾਰ।
ਭਾਜੀ, ਕੀ ਹੋਇਆ ਤੁਹਾਨੂੰ? ਹੱਦ ਹੋ ਗਈ।
ਆ।
ਲੈ ਚੜ੍ਹਦੇ ਚੜ੍ਹਦੇ ਨਮੂਨਾ ਫੋਟੋ ਤੂੰ ਤੇਰੇ ਫੋਨ ਤੇ ਹੈਗਾ ਮੈਂ।
ਓ ਵਾਓ।
ਬਸ ਅਵਤਾਰ, ਢਿੱਡ ਖਰਾਬ ਤੁਹਾਡਾ।
ਨਾ ਅਜੇ ਹੁਣ ਭਾਜੀ ਕਹਿੰਦੇ ਨੇਸਤੀ ਚ ਚੜਦੀ ਹੈ ਨਾ, ਹੁਣ ਵੇਖ ਲੈ।
ਹਾਂ, ਛੱਡ ਦੋ ਇਹਨੂੰ।
ਪੈਗ ਲਾਓ।
ਪਾਪਾ ਕਰ ਰਹੇ ਨੇ ਗੱਡੀ ਸਾਫ਼, ਦੋਨੋਂ ਗੱਡੀਆਂ, ਤੇ ਆਹ ਵਾਲੀ ਹੋ ਗਈ ਤੇ ਉਹ ਵਾਲੀ ਵੀ ਹੋ ਗਈ, ਤੇ ਪਾਪਾ ਕਾਲ ਤੇ ਨੇ। ਤੇ ਇੱਧਰ ਆਏ ਨੇ ਮਾਲੀ ਬੂਟੇ ਲਾਣ ਤੇ ਥੋੜੀ ਜਿਹੀ ਗੋਡਾ ਗਡਾਈ ਕਰਨ, ਕਿਉਂਕਿ ਇੱਧਰ ਤਾਂ ਬੂਟੇ ਲੱਗ ਗਏ, I think ਹੋਰ ਲਵਾਉਣੇ ਨੇ। ਤੇ ਆਹ ਪਤਾ ਨਹੀਂ ਆ ਸ਼ਾਇਦ ਨਵਾਂ ਲਵਾਇਆ। ਬਸ ਆਹੀ ਚੱਲ ਰਿਹਾ ਇੱਥੇ। ਪੱਗ ਸੁੱਕਣੇ ਪਈ ਹੋਈ ਹੈ ਧੋ ਕੇ। ਅੰਦਰ ਦਿਖਾਉਂਦੇ ਹਾਂ ਮਾਹੌਲ ਚੱਲ ਤੁਹਾਨੂੰ ਕੀ ਚੱਲਣ ਡਿਆ। ਇੱਥੇ ਨਾਨੀ ਦੇਖੋ ਇੰਜੋਏ ਕਰ ਰਹੇ ਨੇ ਫੋਨ ਨੂੰ।
ਹਾਂ, ਨਾਨੀ ਫੋਨ ਦੇਖ ਰਹੀ ਹੈ।
ਓ ਮਾਈ ਗॉड, ਕੀ ਦੇਖ ਰਹੇ ਹੋ ਨਾਨੀ?
ਖਾਣੇ ਆ ਵੀ ਚੱਲ।
ਓਕੇ,
ਲਓ ਗਾਇਸ,
ਚਾय ਉਬਲਦੀ ਗਾਇਸ।
ਇੱਕ ਪਾਸੇ ਚਾय ਬਣ ਰਹੀ ਹੈ, ਇਧਰ ਆਪਾਂ ਬਣਾ ਰਹੇ ਹਾਂ ਛੋਲੇ ਆਲੂ, ਤੇ ਗਗਨ ਮਟੀਰੀਅਲ ਤਿਆਰ ਕਰ ਰਹੀ ਹੈ ਪੂੜੀਆਂ ਦਾ।
ਇਹ ਰਹੀ ਗਗਨ। ਹਾਈ ਗਗਨ,
ਹਾਏ,
Good morning. Good morning.
ਹਮਾਰਾ ਪੇਸਟ ਜਿਹੜਾ ਨਾ, ਪੇਸਟ ਰੈਡੀ ਹੋ ਚਲਾ। ਅਚਾਨਕ ਹੀ ਪ੍ਰੋਗਰਾਮ ਬਣ ਗਿਆ। ਪਹਿਲਾਂ ਤਾਂ ਇੱਥੇ ਚਾਹ ਨਾਲ ਪਰੌਂਠੀਆਂ ਖਾਣ ਦੀ ਸਲਾਹ ਸੀ, ਸਿੱਧੇ ਪੂੜੀਆਂ ਤੇ ਹੀ ਆ ਗਏ ਉਹ।
ਹਾਂ।
ਮਾਸੀ ਕਿੱਥੇ ਹੋਣਾ? ਭਾਂਡੇ ਵਿੱਚੇ ਛੱਡ ਕੇ ਭੱਜ ਗਈ ਹੈ।
ਓਕੇ।
ਡੱਬੂ ਪਾਪਾ।
ਪਾਪਾ ਫੋਨ ਤੇ ਗੱਲ ਕਰਨ ਡਏ ਨੇ, ਪਤਾ ਨਹੀਂ ਕਿਹਦਾ ਫੋਨ ਆਇਆ।
ਗੱਡੀ ਸਾਫ਼ ਕਰਤੀ।
ਘਰ ਛੱਡੀ ਵਾ।
ਮੈਂ ਯਾਰ ਡਾਕਟਰ ਤੋਂ ਮੈਂ ਗੱਲ ਦਾ ਬਹੁਤ ਕੰਮ ਖਰਾਬ ਹੋਇਆ। ਮੈਂ ਬਾਹਰ ਬਹਿ ਕੇ, ਧੁੱਪੇ ਬਹਿ ਕੇ ਫੋਨ ਦੇਖ, ਧੁੱਪੇ ਬਹਿ ਕੇ ਫੋਨ ਦੇਖ ਲਓ।
ਐ ਲੈ ਕੇ ਚੱਲਾਂ, ਆਜੋ।
ਮੈਂ ਲੈ ਜਾ, ਮੈਂ ਕੁਰਸੀ ਤੇ ਬਿਠਾ ਦੇ।
ਖੜੇ ਤਾਂ ਹੋ।
ਚਾਹ ਤੇ ਕਰਕੇ ਨਾ ਸਾਰਿਆਂ ਨੂੰ ਦੇ ਦੇ ਬਣ ਬਣ ਕੇ ਮੈਂ ਵੀ ਪੀ ਲਈ ਸਵੇਰ ਦੀ ਚਾਹ ਪੀਤੀ ਨਹੀਂ, ਸਵੇਰੇ ਫੜ
ਦਿੰਨੀ ਆ, ਕੱਪੜਾ ਪਾ ਲਓ। ਹੋ ਜਾਓ ਖੜੇ ਛੇਤੀ ਛੇਤੀ, ਫੋਨ ਦੀ ਹੋਈ ਪਈ ਹੈ, ਬੰਦ ਕਰ ਦੇ 2 ਮਿੰਟ। ਚਲੋ ਆਪੀ ਚਲੋ, ਮੈਨੂੰ ਛੱਡ ਦੋ, ਮੈਨੂੰ ਛੱਡ ਦੋ।
ਨਹੀਂ ਨਹੀਂ, ਆਪ।
ਬਾਹੁਬਲੀ ਪਧਾਰ ਰਹੇ ਹੈ।
ਇੱਥੇ ਬਿਠਾ ਦੇ ਤੈਨੂੰ।
ਮੰਜੀ ਲਿਆ ਦਿਓ।
ਇੱਥੇ ਬਹਿ ਜਾਓ ਫਿਰ, ਮੰਜੀ ਡਰਨੇ ਆ।
ਨਹੀਂ ਨਹੀਂ, ਇੱਥੇ ਬਹਿ ਜਾਓ, ਧੁੱਪ ਬਹੁਤ ਤੇਜ਼ ਆ, ਬੈਠਾ ਨਹੀਂ ਜਾਣਾ।
ਨਹੀਂ, ਉੱਧਰ ਕੱਚੇ ਥਾਂ ਡਾ ਦਿਓ, ਗੱਡੀ ਕੋਲ ਖੜੇ ਉੱਥੇ ਡਾ ਦਿਓ।
ਮੰਜੀ ਅੱਗੇ ਗੱਡੀ ਲੱਗੀ ਹੈ।
ਡਾ ਦਿੰਦੇ ਆ, ਡਾ ਦਿੰਦੇ। ਮੰਜੀ ਕਿੱਥੇ ਆ ਭਾਈ?
2 ਮਿੰਟ ਬੈਠ ਤਾਂ ਜਾਓ, ਉੱਥੇ ਖੜੇ ਕਿੰਨਾ ਚਿਰ ਰਹੋਗੇ? ਫਿਰ ਡਾਨੇ ਆ। ਇੱਥੋਂ ਮੰਜੀ ਕੱਢਣੀ ਕਿਵੇਂ ਹੈ?
ਛੋਟਾ ਤਾਂ ਨਾਲ ਗਿਆ। ਆਇਆ ਆਇਆ, ਤੇਰੇ ਛਿੱਤਰ ਪੈਣੇ ਤੇਰੇ, ਆ ਜਾ। ਇਹ ਕਹਿੰਦਾ ਮੇਰਾ ਬੇਰ ਖਾਣ ਨੂੰ ਦਿਲ ਕਰ ਰਿਹਾ ਤੇ ਬੇਰ ਲੈਣ ਗਿਆ।
ਧਿਆਨ ਇੱਧਰ ਵੀ ਨਾ ਆ ਜਾ।
ਹਾਂ, ਸਫਾਈ ਹੋ ਰਹੀ ਸਾਡੇ ਘਰ ਦੀ, ਧਿਆਨ ਨਾਲ। ਆ ਤੂੰ ਵੀਡੀਓ ਹੁਣ ਪਾਈ ਹੈ ਬੁਟੀਕ ਵਾਲੇ ਚੈਨਲ ਤੇ?
ਕਦੋਂ ਭਾਈ?
ਆ ਦੇ। ਹਾਂਜੀ, ਤੈਨੂੰ ਉਹਦੇ ਬੇਰ ਲਿਆਇਆ ਨਾਲ ਟੰਗ ਕੇ, ਦੇਖ ਨੀ ਤਾਂ ਮੂੰਹ ਤੇਰੇ ਵਾਸਤੇ ਵਿਚਾਰਾ ਲੱਭ ਕੇ ਲਿਆਇਆ ਨੀ ਬੇਰ ਭਰਾ। ਆਹ ਦੇ ਨਾਲ ਟੰਗਿਆ ਲਫਾਫਾ।
ਹੁਣ ਹੱਥ ਥੋੜੀ ਫੜੂੰਗਾ ਹੁਣ ਮੈਂ ਇਹਨੂੰ।
ਬੇਰ ਖਾਣ ਨੂੰ ਜੀ ਕਰਦਾ, ਦੱਸ ਬੇਰ ਲਿਆ
ਕਹਿੰਦੇ ਨਾ ਸਾਰੇ ਨਾਲ ਟਾਕੇ ਡਾਈ ਕਰਵਾ ਦਿਓ, ਠੀਕ ਹੈ?
ਹਾਂ, ਅੱਗੇ ਧੋਣਾ ਜਾਂਦਾ ਸਾਈਡ ਤੋਂ ਬਹੁਤ ਦੇਦਾ ਨਾ ਵੀ।
ਉਹ ਬਣੀ ਸ਼ੈ ਮੰਗਦੇ ਨੇ।
ਹੈ।
ਅੱਗੋਂ ਤਾਂ ਫਿਰ ਠੁੱਕ ਪੈਂਦੀ ਹੈ, ਕਹਿੰਦੀ ਅੱਗੇ ਰੱਖ ਲੈਂਦਾ।
ਕੀ ਆ ਬੇਲ
ਠੋਕ ਪੈਂਦੀ। ਕੀ ਲੈ ਆਵੇਂ?
ਚੀਜੀ।
ਦੇ ਸਾਨੂੰ ਵੀ, ਤੁਹਾਨੂੰ ਕਿਹੜਾ ਮੂੰਹ ਲੱਗਾ।
ਉਰੇ ਹੀ ਲੈ ਗਿਆ ਉਹ, ਦੇ ਦੇ।
ਜਿਹੜੀ ਤੂੰ ਅਮਨ ਕਹਿ ਰਹੀ ਸੀਗੀ, ਉਹ ਇੱਕ ਸੂਟ ਜਿਹਾ।
ਕੀ?
ਮੈਂ ਪ੍ਰਨੀਤ ਨੂੰ ਕਹਿ ਰਹੀ ਤੂੰ ਬੇਰ ਲਿਆਇਆ ਤੇ ਪ੍ਰਨੀਤ ਲਿਆਇਆ।
ਗੁਰੂ ਚੇਲਾ
ਗੁਰੂ ਚੇਲਾ।
ਹਾਂ।
ਬੜਾ ਸਵਾਦ ਹੀ ਹੋਇਆ।
ਇਹ ਦੇਖੋ, ਆਹ ਦੇਖੋ, ਆਹ ਫੋਟੋ ਤੇ ਆਹ ਦੇਖੋ, ਇਹ ਬਣ ਗਿਆ ਚੇਲਾ,
ਨਹੀਂ ਤੇ ਕੱਲਾ ਗੁਰੂ ਜਾਂ ਤਾਂ ਗੁਰੂ ਹੈ ਜਾਂ ਚੇਲਾ ਤਾਂ ਹੈ ਨਹੀਂ ਇਹਦੇ ਚ।
ਆਹ ਬਣ ਗਿਆ ਗੁਰੂ।
ਆ ਪੁੱਠਾ ਕਰ ਇਹਨੂੰ, ਆ ਦੇ।
ਓ ਮਾਈ ਗੋਡ, ਇਹ ਗੁਰੂ ਹੈ।
ਹਾਂ, ਉਹਦੇ ਆ ਗੁਰੂ, ਉਹ ਉੱਤੇ ਲਿਖਿਆ ਚੇਲਾ।
ਅੱਛਾ, ਆਹ ਗੁਰੂ ਹੈ ਤੇ ਆਹ ਚੇਲਾ। ਮੈਂ ਚੇਲਾ ਤਾਂ ਬੜਾ ਟੌਰੀ ਮਫਲਰ ਪਾਇਆ ਗਲ ਚ।
ਚੇਲਾ ਤਾਂ ਪੰਡਤ ਜੀ ਲੱਗ ਰਹੇ ਨੇ, ਦੇਖੋ।
ਬਹੁਤ। ਲਓ ਜੀ, ਖਾਓ ਗੁਰੂ ਚੇਲਾ, ਛੋਟੇ ਹੁੰਦੇ ਖਾਂਦੇ ਹੁੰਦੇ ਸੀ।
ਇਹ ਚ ਗੁਰੂ ਕਿਹੜਾ ਤੇ ਚੇਲਾ ਕਿਹੜਾ?
ਜਿਹੜੇ ਬਰੀਕ ਨੇ ਉਹ ਚੇਲੇ ਨੇ, ਜਿਹੜੇ ਮੋਟੇ ਨੇ ਉਹ ਗੁਰੂ ਨੇ।
ਦਮੂ ਆਈਫੋਨ ਦੇਈ।
ਫਤਿਹ, ਗੁੱਡ ਮਾਰਨਿੰਗ। ਲਓ ਜੀ, ਫਤਿਹ ਸਾਡਾ ਰੈਡੀ ਸਕੂਲ ਜਾਣ ਨੂੰ ਤੇ ਬੈੱਡ ਤੇ ਰੱਖ ਕੇ ਬੂਟ ਪਾਏ ਜਾ ਰਹੇ ਨੇ। ਦੇਖੋ ਮੈਨਰਸ ਦੇਖੋ ਫਤਿਹ ਦੀਆਂ।
ਆਪਣੇ ਮੈਨਰਸ ਦੇਖੋ ਕਿ ਸਵੇਰੇ ਸਵੇਰੇ ਵਲੌਗ ਬਣਾਉਣਾ।
ਹਾਂ, ਮੇਰੇ ਮੈਨਰਸ ਬਹੁਤ ਵਧੀਆ, ਮੈਂ ਸਵੇਰੇ ਸਵੇਰੇ ਵਲੌਗ ਬਣਾ ਰਹੀ ਹਾਂ। ਤੇ ਉੱਧਰ ਚੱਲ ਰਹੀ ਹੈ ਤਿਆਰੀ ਟਿਫਨਾਂ ਦੀ, ਗਗਨ ਤੇ ਮੰਮੀ। ਪੈ ਗਏ, ਪੈ ਗਏ, ਪੈ ਗਏ, ਪੈ ਗਏ। ਤੇ ਲਓ ਜੀ, ਤਿਆਰੀ ਹੋ ਗਈ ਸਾਡੀ ਜਾਣ ਦੀ। ਲਓ ਜੀ, ਅਸੀਂ ਚੱਲ ਪਏ ਹਾਂ ਸੰਗਰੂਰ ਨੂੰ। ਆ ਫੜ ਦਮੂ।
ਸੋਹਣਾ ਲੱਗ ਰਿਹਾ ਸੂਟ।
Thank you. ਬਾਕੀ ਸਾਰੇ ਸੁੱਤੇ ਨੇ, ਅਸੀਂ ਚੱਲੇ ਹਾਂ।
ਚੱਲੀਏ ਜੀ।
ਚਲੋ ਚਲੋ।
ਮਸਾਂ ਪਹੁੰਚੇ ਯਾਰ, ਕਾਫੀ ਦੇਰ ਦਾ ਮੈਂ ਵੇਟ ਕਰ ਰਿਹਾ ਤੁਹਾਡਾ।
ਮੈਂ ਯਾਰ ਕੰਮ ਧੰਦੇ ਬਹੁਤ ਸੀ ਕਰਨ ਵਾਲੇ, ਉਹ ਕਰਕੇ ਹੀ ਨੇ। ਚਲੋ, ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰਾਂ ਕਰੀ ਪਰਮਾਤਮਾ। ਦਮਨ, ਸਾਰਾ ਕੁਝ ਚੱਕ ਲਿਆ। ਦਮਨ ਦਾ ਹੈਗਾ ਜੀ ਅੱਜ ਮੈਥ ਦਾ ਪੇਪਰ ਤੇ ਸਾਰੇ ਦਮਨ ਨੂੰ ਕਰਿਓ ਆਲ ਦਾ ਬੈਸਟ। ਦਮਨ ਦਾ ਪੇਪਰ ਅੱਜ ਵਧੀਆ ਵਧੀਆ ਜਾਏ ਤੇ ਵਲੌਗ ਸ਼ਾਮੀ ਆਉਣਾ, ਦਮਨ ਨੇ ਦਿਨ ਪੇਪਰ ਦੇ ਕੇ ਆ ਜਾਣਾ। ਸੰਗਰੂਰ ਜਾ ਕੇ ਮਿਲਦੇ ਆ ਤੁਹਾਨੂੰ, ਠੀਕ ਹੈ ਜੀ। ਇੱਕ ਮੈਂ ਸੂਟ ਪਾ ਰੱਖਿਆ, ਇੱਕ ਮੈਂ ਫੋਲਡ ਕਰਨੀ। ਲਓ ਜੀ, ਪਿੰਡੋਂ ਆ ਗਏ ਸੀ ਆਪਾਂ, ਜਿਵੇਂ ਤੁਸੀਂ ਦੇਖਿਆ ਵਲੌਗ 'ਚ, ਤੇ ਆ ਕੇ ਤੇ ਬਸ ਆਪਣੇ ਜਿਹੜੇ ਕੋਰੀਅਰ ਜਾਣੇ ਸੀ ਉਹ ਟਾਈਮ ਸੈਟਿੰਗ ਕਰਨ। ਤੇ ਆਹ ਸੂਟ ਦਾ ਆਪਾਂ ਨੂੰ ਹੋਰ ਆਰਡਰ ਆਇਆ ਸੀ, ਆਪਾਂ ਸਿਲਾਈ ਕਰਾ ਕੇ ਭੇਜਣਾ, ਠੀਕ ਹੈ। ਇਹ ਮੈਂ ਖੁਦ ਵੇਅਰ ਵੀ ਕੀਤਾ ਹੋਇਆ, ਤੁਸੀਂ ਦੇਖ ਸਕਦੇ ਹੋ ਮੇਰੇ। ਦਮੂ, ਇਹਦੀ ਬਾਟਮ ਸੀ, ਇਹਦੇ ਨਾਲ ਜਿਹੜੀਆਂ ਬਾਟਮਾਂ ਜੀ ਉਹ ਵੀ ਸੇਮ ਆ ਫੈਬਰਿਕ ਜਾਰਜਟ, ਇਵੇਂ ਹੀ ਸ਼ਰਟ ਹੈ ਜਾਰਜਟ। ਇਹ ਵੀ ਸਿਲਾਈ ਨੂੰ ਜਾਣਾ ਦਮੂ।
ਦੇ ਆਵਾਂਗੇ ਅੱਜ। ਦੇ ਆਵਾਂਗੇ ਅੱਜ।
ਇੱਕ ਆਪਣੇ ਕੋਲ ਬਲੂ ਕਲਰ ਦਾ ਪਿਆ, ਹੋਰ ਵੀ ਹੈਗੇ ਨੇ, ਜੇ ਕਿਸੇ ਮੇਰੀ ਭੈਣ ਨੇ ਲੈਣਾ ਤਾਂ ਲੈ ਸਕਦੇ ਹੋ। ਪ੍ਰਾਈਸ ਇਹਦਾ ਹੈਗਾ 1200 ਰੁਪਈਆ, ਬਿਨਾਂ ਦੁਪੱਟੇ ਤੋਂ, ਬਿਨਾਂ ਸਟਿਚਿੰਗ ਤੋਂ, ਬਿਨਾਂ ਵਰਕ ਤੋਂ।
ਵਰਕ ਆਹ ਵਾਲਾ ਸਲਵਾਰ ਵਾਲਾ ਦਿਖਾਇਓ।
ਹਾਂ, ਜਿਹੜਾ ਮੈਂ ਕੀਤਾ ਹੋਇਆ ਆਹ ਵਾਲਾ, ਇਹ ਤੁਸੀਂ ਕਰਾਉਣਾ ਤੇ ਅਲੱਗ ਹੋਏਗਾ ਜੀ, ਇਹਦੇ ਜਿਹੜੇ ਚਾਰਜਸ ਨੇ ਉਹ ਅਲੱਗ ਹੋਣਗੇ। ਉਹ ਤਾਂ ਮੈਂ ਇੱਕ ਸ਼ਰਟ ਤਾਂ ਡਾਈ ਨੂੰ ਗਈ ਹੋਈ ਹੈ, ਦੁਪੱਟਾ, ਠੀਕ ਹੈ। ਆਹ ਕਿਸੇ ਭੈਣ ਨੇ ਨਾ ਜਿੰਮੀ ਚੂ ਦਾ ਇਹ ਸੂਟ ਹੈ, ਜਿੰਮੀ ਚੂ ਫੈਬਰਿਕ ਹੈ ਇਹ। ਇਹ ਹੋਲਡ ਕਰਵਾ ਕੇ ਤੇ ਕਿਸੇ ਨੇ ਲਿਆ ਨਹੀਂ। ਪਲੀਜ਼ ਪੇਮੈਂਟ ਤੋਂ ਬਿਨਾਂ ਨਾ ਮੈਂ ਹੁਣ ਕਿਸੇ ਦਾ ਸੂਟ ਨਹੀਂ ਹੋਲਡ ਕਰਦੀ, ਚਾਹੇ ਜਿਵੇਂ ਮਰਜ਼ੀ ਹੋਵੇ, ਕਿਉਂਕਿ ਆਪਾਂ ਚਲੋ ਵਿਸ਼ਵਾਸ ਕਰਕੇ ਕਰ ਲੈਂਦੇ ਹਾਂ, ਪਰ ਫਿਰ ਅਗਲਾ ਪੇਮੈਂਟ ਨਹੀਂ ਕਰਦਾ, ਚੰਗੀ ਗੱਲ ਨਹੀਂ ਹੈਗੀ। ਤੇ ਇਹ ਕਿਸੇ ਭੈਣ ਨੇ ਹੋਲਡ ਕਰਵਾਤਾ ਕਿ ਮੈਂ ਤੁਹਾਨੂੰ ਸਵੇਰੇ ਪੇਮੈਂਟ ਕਰ ਦੇਣੀ ਆ, ਤੁਸੀਂ ਹੋਲਡ ਕਰ ਦਿਓ, ਹਨਾ। ਤੇ ਮੈਂ ਹੋਲਡ ਕਰਤਾ ਤੇ ਅੱਜ ਦੇਖ ਲਓ ਕਿੰਨੇ ਦਿਨ ਹੋ ਗਏ ਨੇ, ਕੋਈ ਮੈਸੇਜ ਨਹੀਂ, ਕੋਈ ਕੁਛ ਨਹੀਂ। ਜਿੰਮੀ ਚੂ ਫੈਬਰਿਕ ਹੈ ਇਹ, ਵਿਦਆਊਟ ਦੁਪੱਟਾ ਇਹ ਸੂਟ। ਤੇ ਇਹਦਾ ਪ੍ਰਾਈਸ ਮੈਂ ਤੁਹਾਨੂੰ ਦੱਸ ਦਾਂਗੀ ਦੇਖ ਕੇ, ਮੈਨੂੰ ਯਾਦ ਨਹੀਂ ਹੈਗਾ ਇਹ ਕਿੰਨਾ। ਤੇ ਇਹ ਕਿਸੇ ਨੇ ਹੋਲਡ ਕਰਵਾ ਕੇ ਤੇ ਰੱਖ ਛੱਡਿਆ, ਲਿਆ ਹੀ ਨਹੀਂ ਹੈਗਾ।
ਇਹ ਤਾਂ ਆਪਣੇ ਜਾਣੇ, ਇਹਨਾਂ ਨਾਲ ਵੀ ਦੁਪੱਟੇ ਡਾਈ ਹੋਣੇ ਨੇ ਨਾ। ਤੇ ਇੱਕ ਆਪਣੇ ਕੋਲ ਇਹ ਆਲ ਓਵਰ ਸੂਟ ਪਿਆ ਬਲੈਕ ਕਲਰ ਦੇ ਵਿੱਚ, ਗ੍ਰੇ ਬਲੈਕ ਦੇ ਵਿੱਚ ਪਿਆ ਹੋਇਆ, ਆਲ ਓਵਰ ਹੈ ਇਹ। ਬਹੁਤ ਸੋਹਣਾ ਇਹਦਾ, ਜਿਸ ਵੀ ਕਿਸੇ ਨੂੰ ਚਾਹੀਦਾ ਤੁਸੀਂ ਲੈ ਸਕਦੇ ਹੋ। ਠੀਕ ਹੈ ਜੀ। ਲਓ ਦਮਨ, ਆਹ ਹੋ ਗਿਆ, ਇੱਕ ਉਧਰ ਗਈ ਬਾਟਮ। ਅਸੀਂ ਅੱਜ ਬਾਜ਼ਾਰ ਜਾਣਾ। ਅੱਛਾ, ਇੱਕ ਆਹ ਸੂਟ ਪਿਆ ਸਾਰਾ। ਇਹ ਇੱਕ ਇਹਦੇ 'ਚ ਹੀ ਜਿਹੜਾ ਆਪਾਂ ਪਹਿਲਾਂ ਦਿਖਾਇਆ, ਇਹ ਆਲ ਓਵਰ ਹੈ, ਪੂਰਾ ਆਲ ਓਵਰ ਹੈ ਇਹ। ਮੈਚਿੰਗ ਵੀ ਲੈ ਸਕਦੇ ਹੋ, ਆਲ ਓਵਰ ਵੀ ਲੈ ਸਕਦੇ ਹੋ, ਤੁਹਾਡੀ ਚੋਇਸ ਹੈ। ਠੀਕ ਹੈ ਜੀ। ਇਹ ਦੁਪੱਟਾ ਆਪਾਂ ਨੂੰ ਲੈ ਕੇ ਜਾਣਾ। ਕੁਛ ਆਪਣੇ ਕੋਲ ਕਾਟਨ ਦੇ ਪਏ ਨੇ ਜੀ, ਇਹਨਾਂ ਦੀ ਮੈਂ ਵੀਡੀਓ ਪਾਈ ਸੀ, ਜੇ ਕਿਸੇ ਨੂੰ ਚਾਹੀਦਾ ਤਾਂ ਤੁਸੀਂ ਲੈ ਸਕਦੇ ਹੋ। ਠੀਕ ਹੈ ਜੀ। ਬਹੁਤ ਸੋਹਣੇ ਪ੍ਰਿੰਟ ਨੇ, ਛੋਟੇ ਛੋਟੇ ਪ੍ਰਿੰਟ ਨੇ। ਉਹ ਆ ਬਲੂ ਕਲਰ ਆ, ਇੱਕ ਆਹ ਕਲਰ ਆ, ਇੱਕ ਆ ਗ੍ਰੀਨ ਕਲਰ ਆ, ਇੱਕ ਆ ਮੂੰਗੀਆ ਕਲਰ ਆ। ਠੀਕ ਹੈ ਜੀ। ਤੇ ਆ ਦੋ ਆਪਣੇ ਕੋਲ ਪਸ਼ਮੀਨੇ ਦੇ ਸੂਟ ਪਏ ਨੇ, ਇੱਕ ਸ਼ਿਮਰ ਪਸ਼ਮੀਨਾ ਤੇ ਇਹ ਸਿੰਪਲ ਪਸ਼ਮੀਨਾ ਹੈ। ਇਹ ਆਲ ਓਵਰ ਹੈ, ਇਹ ਮੈਚਿੰਗ ਆ। ਇਹਦਾ ਪ੍ਰਾਈਸ ਹੈਗਾ 1150। ਮੈਂ ਤੁਹਾਨੂੰ ਵਲੌਗ ਦੇ ਵਿੱਚ ਦਿਖਾ ਦਾਂ, ਫਿਰ ਵਿੱਚ ਸਾਡੀਆਂ ਭੈਣਾਂ ਰਹਿ ਜਾਂਦੀਆਂ ਨੇ। ਕੁਝ ਆਪਣੇ ਕੋਲ ਖਾਦੀ ਸਿਲਕ ਵਾਲੇ ਪਏ ਨੇ। ਠੀਕ ਹੈ ਜੀ। ਮਸਟਰਡ ਕਲਰ, ਪਲੇਨ ਬਾਟਮ ਹੈ। ਤੁਸੀਂ ਆਲ ਓਵਰ ਲੈਣਾ, ਆਲ ਓਵਰ ਲੈ ਸਕਦੇ ਹੋ, ਮੈਚਿੰਗ ਲੈਣਾ, ਮੈਚਿੰਗ ਲੈ ਸਕਦੇ ਹੋ। ਆਹ ਬਲੂ ਕਲਰ ਹੈ ਤੇ ਆਹ ਇੱਕ ਗ੍ਰੀਨ ਜਿਹਾ, ਫਰੋਜੀ ਜਿਹਾ ਕਲਰ ਹੈ, ਡਾਰਕ। ਮੈਂ ਵੀਡੀਓ ਪਾਈ ਹੋਈ ਹੈ ਜਿਸ ਵੀ। ਤੇ ਇੱਕ ਆ ਆਪਣਾ, ਇਹ ਵੀ ਸ਼ਿਮਰ ਪਸ਼ਮੀਨੇ ਦਾ ਵੀ ਮੈਚਿੰਗ ਆ, 1150 ਪ੍ਰਾਈਸ ਹੈ ਇਹਦਾ। ਮੈਂ ਸਾਰੀ ਸੈਟਿੰਗ ਕਰਨ ਲੱਗੀ ਪਈ ਸੀ, ਮੈਂ ਕਿਹਾ ਚਲੋ ਤੁਹਾਨੂੰ ਦਿਖਾ ਦਾਂ। ਚੱਲੀਏ ਦਮਨ ਬਾਜ਼ਾਰ ਆਪਾਂ?
ਚਲੋ ਚਲੋ।
ਆ ਕੇ ਕਰਦੇ ਹਾਂ, ਕਿਉਂਕਿ ਅੱਜ ਮੇਰੇ ਬ੍ਰਦਰ ਨੇ ਵੀ ਜਾਣਾ ਤੇ ਦੇਖਦੇ ਹਾਂ, ਬਾਕੀ ਕੰਮ ਆ ਕੇ ਕਰਦੇ ਹਾਂ। ਚਲੋ ਪੁੱਤ ਚੱਲੀਏ।
ਚਲੋ ਚਲੋ।
ਚੱਲੀਏ, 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 ਚੱਲੀਏ। ਮੈਨੂੰ ਦੇਈਂ ਪੁੱਤ ਕਾਪੀ ਪੈਨ, ਮੈਂ ਲਿਖਣਾ। ਗਾਇਸ, ਇੱਧਰ ਆ ਗਈ ਆਪਣੀ ਚਾਹ ਬਣ ਕੇ ਤੇ ਚਾਹ ਬਣਾਈ ਸਾਡੇ ਦਮਨ ਪੁੱਤ ਨੇ। ਬਹੁਤ ਘੈਂਟ ਚਾਹ ਬਣੀ ਹੈ।
Thank you.
ਤੇ ਚਾਹ ਦੇ ਨਾਲ ਖਾਣੀ ਦਵਾਈ।
ਪਿੰਨੀ ਸਵੇਰੇ ਖਾ ਲਈ ਸੀ।
ਖਾ ਲਈ ਸੀ ਸਵੇਰੇ, ਬਸ ਇੱਕ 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 ਬਹੁਤ ਆ। ਮੈਂ ਬਣਾਈ ਹੋਈ ਛੋਲਿਆਂ ਦੀ, ਬਦਾਮ ਤੇ ਉਹ ਫੁੱਲ ਮਖਾਣੇ ਜਿਹੜੇ ਹੁੰਦੇ ਨੇ, ਫੁੱਲ ਮਖਾਣੇ, ਛੋਲੇ ਤੇ ਬਦਾਮ, ਉਹਨਾਂ ਦੀ ਪਿੰਨੀਆਂ ਬਣਾਈਆਂ ਸ਼ੱਕਰ ਪਾ ਕੇ, ਤੇ ਉਹ ਆਪਾਂ ਸਵੇਰੇ ਖਾ ਲਈ। ਤੇ ਚਲੋ ਹੁਣ ਪੀ ਲਈ ਆਪਾਂ ਚਾਹ ਤੇ ਕੁਝ ਕਰਨੇ ਨੇ ਆਪਾਂ ਨੇ ਹੋਰ ਘਰ ਦੇ ਕੰਮ। ਬਾਜ਼ਾਰ ਅਸੀਂ ਜਾਣ ਦੀ ਸਲਾਹ ਕੈਂਸਲ ਕਰ ਰਹੇ ਆ, ਦੇਖਦੇ ਆ ਹੁਣ ਕਿਵੇਂ ਕਰਨਾ।
ਚਾਹ ਡੁੱਲ ਜਾਣੀ। ਚਾਹ ਪੀ ਲਈਏ ਜੀ।
ਯਾਰ ਆ ਗਈ।
ਤੇ ਆ ਜਾਓ ਚਾਹ ਪੀ ਲਓ ਸਾਰੇ ਜਣੇ। ਬਾਟੀ 'ਚ ਪਾਉਂਦੇ ਹਾਂ, ਥੋੜੀ ਠੰਡੀ ਹੋ ਲੇ। ਹਜੇ ਸਾਡੇ ਕੰਮ ਪਏ ਨੇ ਸਾਰੇ ਕਰਨ ਵਾਲੇ। ਪਹਿਲਾਂ ਐ ਹੋ ਗਿਆ। ਗੈਸ ਚੱਲਣ ਡਿਆ ਤੁਮ
ਨਾ ਨਾ, ਬੰਦ ਕਰਕੇ ਆਇਆ।
ਆ ਜਿਵੇਂ ਵਿੰਡੋ ਬੰਦ ਹੋਈ ਗੱਡੀ ਦੀ। ਅੱਛਾ ਦਮੂ ਨੇ ਘੈਂਟ ਜੀ ਚਾਹ ਆਪਾਂ ਨੂੰ ਬਣਾਤੀ।
ਮੰਮਾ, ਮੈਂ ਕਹਿ ਰਹੀ ਸੀਗੀ।
ਹਾਂਜੀ, ਦੱਸੋ।
ਦੇਖੀ, ਮੇਰੇ ਮੂੰਹ 'ਚ ਸੀਗੀ ਗੱਲ ਤੇ ਭੁੱਲ ਗਈ।
ਭੁੱਲ ਗਿਆ। ਚਲੋ ਚਾਹ ਪੀ ਲਈ ਆਪਾਂ, ਫਿਰ ਮਿਲਦੇ ਹਾਂ ਤੁਹਾਨੂੰ।